ਸਾਬਕਾ ਪੰਜਾਬ ਕਾਂਗਰਸ ਦੇ ਪ੍ਰਧਾਨ ਲਾਲ ਸਿੰਘ ਦੇ ਵੱਲੋਂ ਇੱਕ ਵੱਡੀ ਰੈਲੀ ਕੀਤੀ ਜਾ ਰਹੀ ਹੈ। ਇਸ ਰੈਲੀ ਦੇ ਵਿੱਚ ਤਮਾਮ ਵੱਡੇ ਆਗੂ ਜਿਹੜੇ ਨੇ ਉਹ ਪਹੁੰਚੇ ਨੇਗੇ, ਕਿਉਂਕਿ ਇਹ ਵਿਰੋਧਤਾ ਸੀਗੀ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਜਿਹੜਾ ਉਹ ਟਿਕਟ ਨਹੀਂ ਦੇਣੀ ਚਾਹੀਦੀ, ਜਿਸ ਦਾ ਵਿਰੋਧ ਲਗਾਤਾਰ ਡਾਕਟਰ ਗਾਂਧੀ ਦੇ ਖਿਲਾਫ ਜਿਹੜਾ ਉਹ ਲਾਲ ਸਿੰਘ ਅਤੇ ਕਾਕਾ ਰਜਿੰਦਰ ਸਿੰਘ ਅਤੇ ਹਰਦਿਆਲ ਕੰਬੋਜ ਜਿਹੜੇ ਉਹ ਕਰ ਰਹੇ ਸੀਗੇ। ਲੇਕਿਨ ਅੱਜ ਇੱਕ ਵੱਡਾ ਇਕੱਠ ਜਿਹੜਾ ਉਹ ਕਾਂਗਰਸ ਦੇ ਵੱਲੋਂ ਸੱਦਿਆ ਗਿਆ ਹੈ। ਇਹ ਦਰਅਸਲ ਇਕੱਠ ਵਿਰੋਧਤਾ ਦਾ ਹੈਗਾ, ਜਿਸ ਦੇ ਵਿੱਚ ਇਹ ਜਤਾਇਆ ਜਾ ਰਿਹਾ ਸੀ ਕਿ ਜਾਂ ਤੇ ਲੋਕ ਸਭਾ ਚੋਣਾਂ ਦੇ ਵਿੱਚ ਲਾਲ ਸਿੰਘ ਨੂੰ ਉਤਾਰਿਆ ਜਾਵੇ ਜਾਂ ਹਰਦਿਆਲ ਕੰਬੋਜ ਨੂੰ ਜਿਹੜਾ ਉਹ ਲੋਕ ਸਭਾ ਦੀ ਟਿਕਟ ਮਿਲਣੀ ਚਾਹੀਦੀ ਹੈ। ਟਕਸਾਲੀ ਕਾਂਗਰਸੀ ਦਾ ਜ਼ਿਕਰ ਸੀ ਕਿ ਟਕਸਾਲੀ ਕਾਂਗਰਸੀ ਨੂੰ ਇਹ ਟਿਕਟ ਜਿਹੜੀ ਹੈ ਉਹ ਦੇਣੀ ਚਾਹੀਦੀ ਹੈ। ਲੇਕਿਨ ਇਸ ਵੇਲੇ ਇਹ ਤਸਵੀਰਾਂ ਨੇ ਜਦੋਂ 20 ਤਰੀਕ ਦਾ ਇਕੱਠ ਲਾਲ ਸਿੰਘ ਦੇ ਵੱਲੋਂ ਸੱਦਿਆ ਗਿਆ ਸੀਗਾ। ਸਾਬਕਾ ਪੰਜਾਬ ਕਾਂਗਰਸ ਦੇ ਪ੍ਰਧਾਨ ਰਹੇ ਨੇ ਲਾਲ ਸਿੰਘ ਔਰ ਉਹਨਾਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸਟੇਜ ਦੇ ਉੱਪਰ ਬੈਠੇ ਹੋਏ ਨੇ, ਉਹਨਾਂ ਦੇ ਨਾਲ ਰਾਜਾ ਵੜਿੰਗ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ, ਪਾਰਟੀ ਦੇ ਪ੍ਰਧਾਨ ਵੀ ਪਹੁੰਚੇ ਨੇ। ਹੁਣ ਸਟੇਜ ਦੇ ਉੱਪਰੋਂ ਲਗਾਤਾਰ ਕਿਹਾ ਜਾ ਰਿਹਾ ਕਿ ਹਰਦਿਆਲ ਕੰਬੋਜ ਹੋਣ, ਭਾਵੇਂ ਉਹ ਲਾਲ ਸਿੰਘ ਹੋਣ, ਭਾਵੇਂ ਉਹ ਰਜਿੰਦਰ ਸਿੰਘ ਹੋਣ, ਉਹ ਤਮਾਮ ਸਾਬਕਾ ਵਿਧਾਇਕ ਜਿਹੜੇ ਉਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਟਕਸਾਲੀ ਕਾਂਗਰਸ ਨੂੰ ਟਿਕਟ ਦੇਣੀ ਚਾਹੀਦੀ ਸੀ। ਅਸੀਂ ਵਿਰੋਧ ਕਰਦੇ ਹਾਂ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਟਿਕਟ ਕਿਉਂ ਦਿੱਤੀ ਗਈ ਹੈਗੀ ਹੈ। ਟਕਸਾਲੀ ਕਾਂਗਰਸੀ ਜਦੋਂ ਇੰਨੇ ਲੰਬੇ ਸਮੇਂ ਤੋਂ ਜਿਹੜੀ ਹੈ ਉਹ ਪਾਰਟੀ ਦੇ ਲਈ ਕੰਮ ਕਰ ਰਹੇ ਨੇ ਤਾਂ ਉਹਨਾਂ ਨੂੰ ਟਿਕਟ ਕਿਉਂ ਨਹੀਂ ਦਿੱਤੀ ਗਈ? ਉਸਦੇ ਇੱਕ ਵਿਰੋਧਤਾ ਦਾ ਇੱਕ ਸ਼ਕਤੀ ਪ੍ਰਦਰਸ਼ਨ ਜਿਹੜਾ ਉਹ ਲਾਲ ਸਿੰਘ ਦੇ ਵੱਲੋਂ ਜ਼ਰੂਰ ਕੀਤਾ ਜਾ ਰਿਹਾ ਔਰ ਉਸ ਸ਼ਕਤੀ ਪ੍ਰਦਰਸ਼ਨ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਰਾਜਪੁਰਾ ਦੇ ਵਿੱਚ, ਰਾਜਪੁਰਾ ਦੇ ਮਹਿਫਿਲ ਰਿਸੋਰਟ ਦੇ ਵਿੱਚ ਇਹ ਜਿਹੜਾ ਵੱਡੀ ਜਿਹੜੀ ਹੈ ਇੱਕ ਸ਼ਕਤੀ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ ਔਰ ਸਟੇਜ ਤੇ ਅੱਜ ਪਾਰਟੀ ਦੇ ਪ੍ਰਧਾਨ ਵੀ ਮੌਜੂਦ ਨੇਗੇ। ਹੁਣ ਵੇਖਣਾ ਹੋਵੇਗਾ ਕਿ ਪਾਰਟੀ ਦੇ ਪ੍ਰਧਾਨ ਜਦੋਂ ਮਾਈਕ ਤੇ ਆਉਂਦੇ ਨੇ ਕਿ ਵਰਕਰਾਂ ਦੇ ਸਵਾਲ ਦਾ ਜਵਾਬ ਦੇ ਸਕਦੇ ਨੇ, ਜਿਹੜੇ ਵਰਕਰ ਸਵਾਲ ਕਰ ਰਹੇ ਨੇ ਕਿ ਕਿਉਂ ਟਕਸਾਲੀ ਕਾਂਗਰਸੀ ਨੂੰ ਟਿਕਟ ਨਹੀਂ ਦਿੱਤੀ ਗਈ, ਕਿਉਂ ਬਾਹਰੋਂ ਇੱਕ ਪੈਰਾਸ਼ੂਟ ਰਾਹੀਂ ਲੀਡਰ ਲਿਆਇਆ ਗਿਆ ਔਰ ਉਸ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਉਤਾਰਿਆ ਗਿਆ। ਇੱਕ ਵੱਡਾ ਸਵਾਲ ਜਿਹੜਾ ਉਹ ਖੜਾ ਕਿਤੇ ਨਾ ਕਿਤੇ ਕਾਂਗਰਸ ਦੇ ਪਟਿਆਲਾ ਦੇ ਉਹ 9-8 ਇੰਚਾਰਜ ਕਰ ਰਹੇ ਨੇ, ਜਿਨ੍ਹਾਂ ਨੇ ਚਿੱਠੀ ਵੀ ਹਾਈ ਕਮਾਂਡ ਨੂੰ ਭੇਜੀ ਸੀਗੀ, ਲੇਕਿਨ ਉਸ ਚਿੱਠੀ ਤੋਂ ਬਾਵਜੂਦ ਵੀ ਜਿਹੜਾ ਹਾਈ ਕਮਾਂਡ ਨੇ ਧਰਮਵੀਰ ਗਾਂਧੀ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਉਤਾਰਿਆ।
ਬਹੁਤ ਹੀ ਸਤਿਕਾਰਯੋਗ
ਇਸ ਵੇਲੇ ਰਜਿੰਦਰ ਸਿੰਘ ਜੋ ਕਿ ਸਾਬਕਾ ਵਿਧਾਇਕ ਨੇ ਸਮਾਣਾ ਤੋਂ, ਉਹ ਜਿਹੜੇ ਸਟੇਜ ਤੇ ਨੇ ਔਰ ਲਗਾਤਾਰ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ ਕਿ ਧਰਮਵੀਰ ਗਾਂਧੀ ਨੂੰ ਟਿਕਟ ਜਿਹੜੀ ਆ ਉਹ ਨਹੀਂ ਦੇਣੀ ਚਾਹੀਦੀ ਸੀ।
ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਸਾਹਿਬ, ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਸਾਹਿਬ, ਮੇਰੇ ਸਤਿਕਾਰਯੋਗ ਪਿਤਾ ਜੀ ਸਰਦਾਰ ਲਾਲ ਸਿੰਘ ਜੀ, ਬਹੁਤ ਹੀ ਸਤਿਕਾਰਯੋਗ ਸਰਦਾਰ ਹਰਦਿਆਲ ਸਿੰਘ ਜੀ, ਸਾਬਕਾ ਐਮਐਲਏ ਸਾਹਿਬ, ਬੀਬਾ ਮੁਖਤਿਆਰ ਕੌਰ ਜੀ ਰੰਧਾਵਾ, ਸਾਡੀ ਮਹਿਲਾ ਕਾਂਗਰਸ ਪੰਜਾਬ ਦੇ ਪ੍ਰਧਾਨ ਸਾਹਿਬ ਵਿਸ਼ਨੂੰ Sharma ji.
ਇਹ ਵਿਰੋਧਤਾ ਕਿੱਥੇ ਤੱਕ ਪਟਿਆਲਾ ਦੀ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਨੂੰ ਠੇਸ ਪਹੁੰਚਾਉਂਦੀ ਹੈ, ਇਹ ਵੇਖਣਾ ਹੋਵੇਗਾ। ਲੇਕਿਨ ਉਸ ਤੋਂ ਪਹਿਲਾਂ ਵੱਡਾ ਸ਼ਕਤੀ ਪ੍ਰਦਰਸ਼ਨ ਲਾਲ ਸਿੰਘ ਦੇ ਵੱਲੋਂ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC news, Rajpura.